Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਵਾਈਟ ਹਾਊਸ ਦੇ ਵਿੱਚ ਨਵਾਂ ਬਾਲਰੂਮ ਬਣਨਾ ਸ਼ੁਰੂ, ਇਹ ਕੀ ਚਰਚਾ ਤੇ ਕਿਉਂ ਹੋਈ ਹੈ। ਦੂਜਾ, ਅਮਰੀਕਾ ਦੇ ਵਿੱਚ ਨੌਜਵਾਨ ਨੀਂਦ ਦੇ ਲਈ ਭੰਗ ਦਾ ਇਸਤੇਮਾਲ ਕਰ ਰਿਹਾ ਔਰ ਇਸਤੇਮਾਲ ਵੱਧ ਰਿਹਾ। ਤੀਜੀ ਗੱਲਬਾਤ, ਅਦਾਲਤ ਦਾ ਨੈਸ਼ਨਲ ਗਾਰਡ ਸੰਬੰਧੀ ਡੋਨਲਡ ਟਰੰਪ ਦੇ ਹੱਕ ਵਿੱਚ ਫੈਸਲਾ ਆਇਆ। ਚੌਥੀ ਗੱਲਬਾਤ, FDA ਤੇ ਜਿਹੜੀ ਟਾਇਲਨੋਲ ਬਣਾਉਣ ਵਾਲੀ ਕੰਪਨੀ ਦਾ ਰੌਲਾ ਆ ਤੇ ਆਖਰ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਐਮਪੌਕਸ ਦੇ ਕੇਸ ਦੇਖੇ ਗਏ ਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਵਾਈਟ ਹਾਊਸ ਦੇ ਵਿੱਚ ਬਾਲਰੂਮ ਬਾਰੇ। ਕੱਲ ਮੰਡੇ, ਯਾਨੀ ਕਿ ਕੱਲ ਸੋਮਵਾਰ ਸੀ, ਕਰਿਊ ਨੇ ਕੱਲ ਜਿਹੜਾ ਵਾਈਟ ਹਾਊਸ ਦਾ ਈਸਟ ਵਿੰਗਸ ਆ ਉਹਨੂੰ ਤੋੜਨਾ ਸ਼ੁਰੂ ਕਰ ਦਿੱਤਾ ਤੇ ਉੱਥੇ ਜਗ੍ਹਾ ਬਣਾਉਣ ਲੱਗ ਪਏ ਆ, ਜਿਹਨੂੰ ਰਾਸ਼ਟਰਪਤੀ ਟਰੰਪ ਚਾਹੁੰਦੇ ਆ ਕਿ ਇੱਕ ਨਵੇਂ ਬਾਲਰੂਮ ਪ੍ਰੋਜੈਕਟ ਦੇ ਲਈ ਤਿਆਰ ਕੀਤਾ ਜਾਵੇ। ਇਹ ਬਹੁਤ ਚਰਚਾ ਦੇ ਵਿੱਚ ਇਸ ਕਰਕੇ ਆ ਕਿਉਂਕਿ ਵਾਈਟ ਹਾਊਸ ਬਹੁਤ ਇਤਿਹਾਸਕ ਥਾਂ ਆ, ਇਹਦੇ ਕਿਸੇ ਵੀ ਇੱਕ ਹਿੱਸੇ ਨਾਲ ਛੇੜਛਾੜ ਜਿਹੜੀ ਕੀਤੀ ਜਾਂਦੀ ਉਹ ਬਹੁਤ ਵੱਡੀ ਚੀਜ਼ ਹੁੰਦਾ ਆ। ਤੇ ਰਾਸ਼ਟਰਪਤੀ ਟਰੰਪ ਪਿਛਲੇ ਲੰਬੇ ਸਮੇਂ ਤੋਂ ਇਹ ਕਹਿੰਦੇ ਆ ਰਹੇ ਸੀ ਕਿ ਇੱਥੇ ਜਿਹੜਾ ਬਾਲਰੂਮ ਆ, ਮਤਲਬ ਜਿਹੜਾ ਹਾਲ ਆ ਇਹਨਾਂ ਦਾ, ਜਿੱਥੇ ਇਹਨਾਂ ਨੇ ਪਾਰਟੀ, ਮੀਟਿੰਗ ਜਾਂ ਬਹੁਤ ਕੁਝ ਡਿਸਕਸ਼ਨ ਲੋਕਾਂ ਨੇ ਕਰਨਾ ਹੁੰਦਾ, ਉਹ ਬਹੁਤ ਛੋਟਾ ਆ। ਵਾਈਟ ਹਾਊਸ ਦੇ ਵਿੱਚ 200 ਦੇ ਕਰੀਬ ਉਹਦੀ ਕਪੈਸਿਟੀ ਆ। ਦੁਨੀਆ ਦੇ ਬਹੁਤ ਸਾਰੇ ਦੇਸ਼ਾਂ ਤੋਂ ਲੋਕ ਆਉਂਦੇ ਆ ਇੱਥੇ, ਤੇ ਜਦੋਂ ਕੋਈ ਪਾਰਟੀ ਪੂਰਟੀ ਵੱਡੀ ਹੁੰਦੀ ਜਿੱਥੇ 300 ਬੰਦਾ ਜਾਂ ਉਹਦੇ ਤੋਂ ਜ਼ਿਆਦਾ ਹੋਣਾ, ਇਕੱਠਾ ਹੋਣਾ ਹੋਵੇ, ਉਹਦੇ ਲਈ ਦੱਸਿਆ ਜਾ ਰਿਹਾ ਕਿ ਵਾਈਟ ਹਾਊਸ ਦੇ ਬਾਹਰ ਟੈਂਟ ਲਾਉਣੇ ਪੈਂਦੇ ਆ ਤੇ ਉਹਦੇ ਵਿੱਚ ਪਾਰਟੀਆਂ ਜਾਂ ਉਹ ਸਾਰਾ ਅਰੇਂਜਮੈਂਟ ਉਸ ਤਰੀਕੇ ਨਾਲ ਕੀਤਾ ਜਾਂਦਾ। ਰਾਸ਼ਟਰਪਤੀ ਟਰੰਪ ਦਾ ਜਿਹੜਾ ਵਿਜ਼ਨ ਇਹ ਆ ਕਿ ਇਹ ਇੱਦਾਂ ਨਹੀਂ ਹੋਣਾ ਚਾਹੀਦਾ, ਇੱਥੇ ਇੱਕ ਪੱਕਾ ਬਣਨਾ ਚਾਹੀਦਾ ਤੇ ਬਹੁਤ ਵਧੀਆ ਬਣਨਾ ਚਾਹੀਦਾ। ਇਹ ਜਿਹੜਾ ਕਾਸਟ ਕਰੂਗਾ ਇਹਨਾਂ ਨੂੰ 250 ਮਿਲੀਅਨ ਡਾਲਰ ਇਹਦੇ ਉੱਤੇ ਲੱਗਣਾ ਆ, ਤੇ ਪਹਿਲਾਂ 200 ਮਿਲੀਅਨ ਡਾਲਰ ਕਹਿੰਦੇ ਸੀ, ਹੁਣ 250 ਮਿਲੀਅਨ ਡਾਲਰ ਦੇ ਨਾਲ ਇਹ ਵੱਡਾ ਪ੍ਰੋਜੈਕਟ ਜਿਹੜਾ ਉੱਥੇ ਬਣ ਰਿਹਾ, ਵੱਡਾ ਹਾਲ ਜਿਹੜਾ ਬਣ ਰਿਹਾ ਆ। ਰਾਸ਼ਟਰਪਤੀ ਟਰੰਪ ਚਾਹੁੰਦੇ ਆ ਕਿ ਪਾਰਟੀਆਂ ਜਾਂ ਸਟੇਟ ਡਿਨਰ ਹੋਣੇ ਆ ਜਿਹੜੇ, ਜਾਂ ਕੁਝ ਅਫੀਸ਼ੀਅਲ ਇਵੈਂਟ ਹੋਣੇ ਆ, ਉਹਨਾਂ ਦੇ ਲਈ ਇਹ ਹਾਲ ਬਣਾਇਆ ਜਾਵੇ। ਰਾਸ਼ਟਰਪਤੀ ਟਰੰਪ ਨੇ ਪਹਿਲਾਂ ਕਿਹਾ ਸੀ, ਇਹਦੇ 'ਚ ਜਿਹੜੀ ਨੁਕਤੇ ਵਾਲੀ ਗੱਲ ਇਹ ਆ ਕਿ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੀ ਕੰਸਟਰਕਸ਼ਨ ਆ ਇਹਦੇ ਨਾਲ ਇਸ ਵੇਲੇ ਜਿਹੜਾ ਵਾਈਟ ਹਾਊਸ ਆ ਉਹਦੇ ਉੱਤੇ ਕੋਈ ਅਸਰ ਨਹੀਂ ਪਊਗਾ, ਪਰ ਹੁਣ ਈਸਟ ਵਿੰਗ ਕੱਲ੍ਹ ਉਹਨਾਂ ਨੇ ਤੋੜਨਾ ਸ਼ੁਰੂ ਕਰ ਦਿੱਤਾ। ਪਰਪਸ ਬੜਾ ਸਪਸ਼ਟ ਆ ਰਾਸ਼ਟਰਪਤੀ ਟਰੰਪ ਦੇ ਅਨੁਸਾਰ ਕਿ ਹਰ ਇੱਕ ਪ੍ਰੈਜ਼ੀਡੈਂਟ ਨੇ ਇਹ ਮੰਗ ਰੱਖੀ ਸੀ ਜਾਂ ਹਰ ਇੱਕ ਪ੍ਰੈਜ਼ੀਡੈਂਟ ਇਹ ਚਾਹੁੰਦੇ ਸੀ ਕਿ ਬਾਲਰੂਮ ਬਣਿਆ ਜਾਵੇ ਜਿਹਦੇ ਵਿੱਚ ਬਹੁਤ ਵੱਡੇ ਇਵੈਂਟ ਹੋਸਟ ਕੀਤੇ ਜਾ ਸਕਣ, ਔਰ ਕਿਉਂਕਿ ਇਹ 150 ਸਾਲ ਪੁਰਾਣਾ ਆ, ਇਹ ਉਸ ਤਰੀਕੇ ਦੇ ਨਾਲ ਨਹੀਂ ਹੋ ਸਕਦਾ। ਸੋ ਹੁਣ ਕੰਸਟਰਕਸ਼ਨ ਦੇ ਨਾਲ ਥੋੜ੍ਹਾ ਜਿਹਾ ਉਹ ਪਹਿਲੀ ਪਲਾਨ ਦੇ ਉੱਤੇ ਵੀ ਅਸਰ ਪੈ ਰਿਹਾ ਆ, ਜਿਹੜੇ ਕਿਉਂਕਿ ਕੁਛ ਵੀ ਜਿੱਦਾਂ ਪਹਿਲਾਂ ਦੱਸਿਆ ਕਿ ਵਾਈਟ ਹਾਊਸ ਇੱਕ ਇਹੋ ਜਿਹੀ ਇਤਿਹਾਸਕ ਬਿਲਡਿੰਗ ਆ ਜਿਹਦੇ ਕਿਸੇ ਵੀ ਪਾਰਟ ਨਾਲ ਛੇੜਛਾੜ ਅਮਰੀਕਾ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਮੁੱਦਾ ਬਣਦਾ। ਇਸ ਮਾਮਲੇ ਦੇ ਉੱਤੇ ਹੁਣ ਜਿਹੜੇ ਡੈਮੋਕਰੈਟਸ ਨੇ, ਖਾਸ ਕਰ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਨੇ, ਉਹਨਾਂ ਨੇ ਆਪਣਾ ਪੱਖ ਦੱਸਿਆ ਆ। ਉਹ ਕਹਿੰਦੇ ਵੀ ਇਹ ਠੀਕ ਨਹੀਂ ਆ, ਅਸਲ ਦੇ ਵਿੱਚ ਇਹ ਇੱਕ ਪੈਸੇ ਦੀ ਬਰਬਾਦੀ ਆ ਕਿ ਟਰੰਪ ਨੂੰ ਅਸਲ ਦੇ ਵਿੱਚ ਫੋਕਸ ਕਰਨਾ ਚਾਹੀਦਾ ਲੋਕਾਂ ਦੀਆਂ ਜ਼ਰੂਰਤਾਂ ਕੀ ਆ ਉਹਨਾਂ ਦੇ ਉੱਤੇ, ਨਾ ਕਿ ਉਹਨਾਂ ਨੂੰ ਆਪਣੇ ਵਾਈਟ ਹਾਊਸ ਦਾ ਜਿਹੜਾ ਹਾਲ ਆ ਉਹਨੂੰ ਵੱਡਾ ਕਰਨ ਬਾਰੇ ਪਲਾਨ ਕਰਨਾ ਚਾਹੀਦਾ। ਦੂਜਾ ਰੌਲਾ ਇਹ ਸੀ ਵੀ ਰਾਸ਼ਟਰਪਤੀ ਟਰੰਪ ਨੇ ਕਿਹਾ ਸੀ ਕਿ ਇਹਦੇ ਵਿੱਚ ਅਸੀਂ ਨਾ ਤਾਂ ਸਰਕਾਰ ਦਾ ਪੈਸਾ ਲਾਉਣਾ, ਜਿਹੜੇ ਟੈਕਸ ਪੇਅਰ ਦਾ ਪੈਸਾ ਲੋਕਾਂ ਦਾ ਇੱਧਰਲੇ ਪਾਸੇ ਨਹੀਂ ਲਾਉਣਾ, ਜਿਹੜੀਆਂ ਕੰਪਨੀਆਂ ਤੋਂ ਡੋਨੇਸ਼ਨ ਲੈ ਕੇ ਇਹ 200-250 ਮਿਲੀਅਨ ਜਿੰਨਾ ਵੀ ਇਹਦੇ ਉੱਤੇ ਲੱਗਦਾ, ਪਹਿਲਾਂ 200 ਮਿਲੀਅਨ ਕਹਿੰਦੇ ਸੀ, ਹੁਣ 250 ਮਿਲੀਅਨ ਕਹਿੰਦੇ ਆ, ਉਹ ਅਸੀਂ ਉਹਦੇ ਨਾਲ ਕਰਾਂਗੇ। ਹੁਣ ਜਿਹੜੀਆਂ ਹੈਗੀਆਂ ਵੱਡੀਆਂ ਕੰਪਨੀਆਂ, ਐਪਲ, ਐਮਾਜ਼ੋਨ ਜਾਂ ਲੋਕਹੀਡ ਹੈਗੀ ਆ ਜਾਂ ਜਿਹੜੀ ਕੋਇਨ ਬੇਸ ਆ, ਉਹ ਸਾਰੀਆਂ ਕਈ ਮਿਲੀਅਨ ਡਾਲਰ ਡੋਨੇਟ ਕਰ ਰਹੀਆਂ, ਜਿਹਦੀ ਡੋਨੇਸ਼ਨ ਦੇ ਨਾਲ ਇਹ ਬਣ ਰਿਹਾ। ਸੋ ਜਿਹੜੇ ਰਾਸ਼ਟਰਪਤੀ ਟਰੰਪ ਨੇ ਉਹ ਆਪਣੇ ਮੁੱਦੇ ਦੇ ਉੱਤੇ ਸੱਚੇ ਨੇ ਕਿ ਅਸੀਂ ਕਿਸੇ ਦਾ ਕੋਈ ਪੈਸਾ ਨਹੀਂ ਲਾ ਰਹੇ, ਕੰਪਨੀਆਂ ਡੋਨੇਟ ਕਰ ਰਹੀਆਂ, ਉਹਦੇ ਨਾਲ ਜਿਹੜਾ ਇਹ ਬਣ ਰਿਹਾ ਆ। ਜਿਹੜਾ ਈਸਟ ਵਿੰਗ ਆ ਜਿਹੜਾ ਢਾਇਆ ਜਾ ਰਿਹਾ, 1902 ਦੇ ਵਿੱਚ ਬਣਿਆ ਸੀ ਇਹ, ਤੇ ਜਿਹੜੀ ਇਹਦੀ ਸੀਟਿੰਗ ਕਪੈਸਿਟੀ ਜਾਂ ਇਹਦਾ ਸੀਟਿੰਗ ਸਾਈਜ਼ ਸੀਗਾ ਉਹਨੂੰ ਲੈ ਕੇ ਤੇ ਹੁਣ ਉਹਦੇ ਤੋਂ ਬਾਅਦ ਇਹ ਸਾਰੇ ਦਾ ਸਾਰਾ ਜਿਹੜਾ ਬਦਲਿਆ ਆ। ਇੱਥੇ ਹੁਣ 650 ਗੈਸਟ ਇੱਕ ਵੇਲੇ ਇੱਥੇ ਆ ਸਕਦੇ ਆ। ਜਿਹੜਾ ਹੁਣ ਜਿੰਨਾ ਇਹ ਹੈਗਾ ਉਹਦੇ ਨਾਲੋਂ 3 ਗੁਣਾ ਜ਼ਿਆਦਾ ਇਹਦੀ ਕਪੈਸਿਟੀ ਦੱਸੀ ਜਾ ਰਹੀ ਆ। ਆਮ ਤੌਰ ਦੇ ਉੱਤੇ ਹੀ ਕੰਪਲੇਂਟ ਹੁੰਦੀ ਸੀ ਇਹ ਕਿ ਬਹੁਤ ਛੋਟਾ ਆ ਇਹ ਤੇ ਇਹਦੇ ਉੱਤੇ ਲਾਰਜ ਗੈਦਰਿੰਗਸ ਨਹੀਂ ਹੁੰਦੀਆਂ। ਔਰ ਜਿਹੜਾ ਇਹਨਾਂ ਦਾ ਆਪਣਾ ਹੈਗਾ ਆ ਰਾਸ਼ਟਰਪਤੀ ਟਰੰਪ ਦਾ ਮਾਰੇ ਲੋਗੋ ਦੇ ਵਿੱਚ ਜਿਹੜਾ ਫਲੋਰੀਡਾ ਸਟੇਟਸ ਦੇ ਵਿੱਚ ਉਹ ਬਹੁਤ ਵਧੀਆ ਹੈ, ਤੇ ਇਹ ਚਾਹੁੰਦੇ ਸੀ ਕਿ ਉਸ ਪੱਧਰ ਦਾ ਇੱਕ ਜਿਹੜਾ ਬਾਲਰੂਮ ਆ ਉਹ ਇੱਥੇ ਆਪਣੇ ਇਹਦੇ ਵਿੱਚ ਬਣਾਇਆ ਜਾਵੇ ਵਾਈਟ ਹਾਊਸ ਦੇ ਵਿੱਚ। ਸੋ ਉਹ ਗੱਲਬਾਤ ਜਿਹੜੀ ਹੁਣ ਪੂਰੀ ਹੋ ਰਹੀ ਹੈ ਤੇ ਉਹਦੀ ਕੰਸਟਰਕਸ਼ਨ ਕਰਨ ਦੇ ਲਈ ਇੱਕ ਪਾਸੇ ਨੂੰ ਢਾਉਣਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਅਮਰੀਕਾ ਦੇ ਵਿੱਚ ਮੈਰਵਾਨਾ ਇੱਕ ਬਹੁਤ ਵੱਡੀ ਸਮੱਸਿਆ ਬਣ ਰਹੀ ਆ, ਭੰਗ ਪੀਣੀ ਔਰ ਕਈ ਤਰੀਕਿਆਂ ਦੇ ਨਾਲ। ਔਰ ਇਹਦਾ ਟ੍ਰੈਂਡ ਜਿਹੜਾ ਇਸ ਤਰੀਕੇ ਨਾਲ ਹੋ ਰਿਹਾ ਕਿ ਲਗਭਗ ਪੰਜਾਂ ਦੇ ਵਿੱਚੋਂ ਇੱਕ ਨੌਜਵਾਨ ਜਿਹਦੀ ਉਮਰ 19 ਤੋਂ 30 ਸਾਲਾਂ ਦੇ ਵਿੱਚ ਆ, ਉਹ ਨੀਂਦ ਦੇ ਲਈ ਭੰਗ ਦੀ ਵਰਤੋਂ ਕਰ ਰਿਹਾ। ਇੱਕ ਭੰਗ ਹੁੰਦਾ ਕਿ ਉਹਦੇ ਪੀਣ ਦੇ ਕਈ ਤਰੀਕੇ ਆ। ਹੁਣ ਕੀ ਹੈ, ਇਹਦਾ ਮੈਰਵਾਨਾ ਦੇ ਤਰੀਕੇ ਬਹੁਤ ਆ ਗਏ ਆ। ਜਿਹੜੀ ਵੇਪ ਕਰਦੇ ਆ, ਵੇਪਿੰਗ ਪੈਨ ਨੇ। ਆਮ ਤੌਰ ਦੇ ਉੱਤੇ ਕੋਈ ਸਿਗਰਟ ਪੀਂਦਾ ਸੀ ਜਾਂ ਕੁਝ ਕਰਦਾ ਸੀ, ਉਹਨੂੰ ਬਾਹਰ ਜਾਣਾ ਪੈਂਦਾ ਸੀ, ਮਾਚਿਸ ਬਾਲਣੀ ਪੈਂਦੀ ਸੀ, ਫਿਰ ਉਹਦਾ ਉਹ ਧੂੰਆਂ ਜਾਂ ਉਹ ਕਈ ਕੁਛ ਉਹਦੇ ਵਿੱਚ ਉਹਦੇ ਨਾਲ ਇਨਵੋਲਵ ਹੁੰਦਾ ਸੀ। ਹੁਣ ਜਿਹੜਾ ਇਹ ਵੇਪਿੰਗ ਆ ਉਹਦੇ ਵਿੱਚ ਮੈਰਵਾਨਾ ਦੀਆਂ ਕਈ ਕਿਸਮਾਂ ਵੇਪ ਕੀਤੀਆਂ ਜਾਂਦੀਆਂ। ਉਹ ਕੀ ਆ ਕਿ ਤੁਹਾਡੀ ਜੇਬ ਦੇ ਵਿੱਚ ਇੱਕ ਚਾਬੀ ਦੇ ਛੱਲੇ ਵਾਂਗੂ ਐਡੀ ਕੁ ਚੀਜ਼ ਆ, ਤੁਸੀਂ ਜਦੋਂ ਮਰਜ਼ੀ ਉਹਨੂੰ ਕੱਢੋ ਤੇ ਮੂੰਹ ਦੇ ਵਿੱਚ ਪਾਓ ਤੇ ਉਹਨੂੰ ਤੁਸੀਂ ਜਿਹੜਾ ਸਮੋਕ ਕਰ ਸਕਦੇ ਆ, ਵੇਪ ਕਰ ਸਕਦੇ ਆ, ਵੇਪਿੰਗ ਉਹਨੂੰ ਕਹਿੰਦੇ ਆ। ਉਹਦੇ ਵਿੱਚ ਹੁਣ ਨੀਂਦ ਤੋਂ ਪਹਿਲਾਂ ਇਹ ਉਹਨੂੰ ਵੇਪ ਕਰਦੇ ਆ ਤਾਂ ਕਿ ਨੀਂਦ ਆ ਜਾਵੇ। ਇੱਕ ਜਿਹੜਾ ਇਹ ਪਲਾਂਟ ਹੁੰਦਾ ਮੈਰਵਾਨਾ ਦਾ, ਇਹਦੇ ਵਿੱਚ ਕਈ ਕੈਮੀਕਲ ਹੁੰਦੇ ਆ। ਦੋ ਕੈਮੀਕਲ ਮੁੱਖ ਤੌਰ ਦੇ ਉੱਤੇ ਦੱਸਦੇ ਆ, ਇੱਕ ਨੂੰ CBD ਕਹਿੰਦੇ ਆ ਇਹ ਤੁਹਾਨੂੰ ਹਾਈ ਨਹੀਂ ਕਰਦਾ। ਦੂਜਾ THC ਹੁੰਦਾ ਆ, ਇਹ ਤੁਹਾਨੂੰ ਹਾਈ ਕਰਦਾ ਆ। ਜਿਹੜੇ ਪ੍ਰੋਡਕਟ ਨੇ ਜਿਨ੍ਹਾਂ ਦੇ ਵਿੱਚ CBD ਜਿਹੜਾ ਉਹ ਜ਼ਿਆਦਾ ਹੁੰਦਾ ਆ, ਉਹਦੇ ਨਾਲ ਤੁਹਾਨੂੰ ਨੀਂਦ ਜ਼ਿਆਦਾ ਆਉਂਦੀ ਆ। ਤੇ ਹੁਣ ਇਹ ਲੋਕ ਜਿਹੜੇ ਨੌਜਵਾਨ ਨੇ, ਖਾਸ ਕਰ 19 ਸਾਲਾਂ ਤੋਂ ਲੈ ਕੇ 30 ਸਾਲਾਂ ਦੇ ਵਿਚਕਾਰ ਵਿਚਕਾਰ, ਇਹ ਲੱਗ ਗਏ ਨੇ ਭੰਗ ਦੇ ਉੱਤੇ। ਰਿਸਰਚ ਜਿਹੜੀਆਂ ਮਿਕਸ ਜਿਹੀਆਂ ਨੇ, ਸਟੱਡੀਜ਼ ਇਹ ਦੱਸਦੀਆਂ ਕਿ ਇਹ ਵੱਖਰੀ ਵੱਖਰੀ ਕਿਸਮ ਦੇ ਨਾਲ ਪੂਰੀ ਤਰ੍ਹਾਂ ਤਾਂ ਸਹਿਮਤ ਨਹੀਂ ਆ ਕਿ ਇਹ ਕਿਸ ਤਰੀਕੇ ਨਾਲ ਯੂਜ਼ ਕੀਤੀ ਜਾਂਦੀ ਆ, ਪਰ ਕੁਝ ਸਟੱਡੀਜ਼ ਜਿਹੜੀਆਂ ਦੱਸਦੀਆਂ ਕਿ ਇਹਦੇ ਨਾਲ ਹੈਲਪ ਹੁੰਦੀ ਆ ਨੀਂਦ ਦੇ ਵਿੱਚ, ਕੁਝ ਕਹਿੰਦੀਆਂ ਕਿ ਨੀਂਦ ਦੇ ਵਿੱਚ ਨਹੀਂ ਹੁੰਦੀ। ਜਿਹੜਾ CBD ਆ, ਕੁਝ ਸਟੱਡੀਜ਼ ਇਹ ਦੱਸਦੀਆਂ ਕਿ ਜਿਹੜੇ ਲੋਕ ਜ਼ਿਆਦਾ CBD ਲੈਂਦੇ ਆ ਬੈੱਡ ਤੇ ਜਾਣ ਤੋਂ ਪਹਿਲਾਂ, ਉਹ ਉਹਨਾਂ ਨੂੰ ਨੀਂਦ ਜ਼ਿਆਦਾ ਆਉਂਦੀ ਆ, ਤੇ ਕੁਝ ਕਹਿੰਦੇ ਵੀ ਇਹਦੇ ਨਾਲ ਫਰਕ ਘੱਟ ਪੈਂਦਾ ਆ। ਜਿਹੜਾ THC ਆ, ਉਹਦਾ ਇਫੈਕਟ ਡਬਲ ਆ। ਥੋੜ੍ਹੇ ਜਿਹੇ ਅਮਾਉਂਟ ਦਾ THC ਤੁਹਾਨੂੰ ਸਲੀਪੀ ਕਰ ਦਿੰਦਾ ਆ, ਪਰ ਜਿਹੜਾ ਜ਼ਿਆਦਾ ਤੁਸੀਂ ਲੈਂਦੇ ਆ ਤੇ ਉਹਦੇ ਨਾਲ ਫਿਰ ਐਂਗਜ਼ਾਇਟੀ ਜਾਂ ਜਿਹੜੀ ਅਲਰਟਨੈਸ ਆ ਜਾਂ ਪੂਅਰ ਸਲੀਪ ਆ, ਉਹ ਸਾਰਾ ਕੁਝ ਇਨਵੋਲਵ ਹੋ ਜਾਂਦਾ ਆ। ਹੁਣ ਸਮੋਕਿੰਗ ਜਾਂ ਵੇਪਿੰਗ ਜਿਹੜੀ ਆ, ਉਹ ਬਹੁਤ ਤੇਜ਼ੀ ਦੇ ਨਾਲ ਅਸਰ ਕਰਦੀ ਆ। ਇਹਦਾ ਅਸਰ ਜਿਹੜਾ ਹੈਗਾ ਆ, ਉਹ ਬਹੁਤ ਕੁਇਕ ਹੁੰਦਾ ਕਿ ਤੁਸੀਂ ਕਿਹੜੇ ਤਰੀਕੇ ਨਾਲ ਲੈਂਦੇ ਆ, ਤੇ ਜਿੰਨੀ ਤੇਜ਼ੀ ਦੇ ਨਾਲ ਇਹ ਅਸਰ ਕਰਦੀ ਆ, ਓਨਾ ਹੀ ਜ਼ਿਆਦਾ ਤੁਹਾਡੇ ਫੇਫੜਿਆਂ ਦੇ ਉੱਤੇ ਅਸਰ ਪਾਉਂਦੀ ਵੀ ਆ, ਮਾੜਾ ਅਸਰ। ਕਈ ਲੋਕ ਇਹਦੇ ਆਇਲ ਜਾਂ ਡ੍ਰੌਪਸ ਲੈਂਦੇ ਆ, ਆਪਣੀ ਜੀਭ ਦੇ ਥੱਲੇ ਰੱਖ ਲੈਂਦੇ ਆ, ਤੇ ਉਹ ਐਕਟ ਵੀ ਬਹੁਤ ਤੇਜ਼ੀ ਨਾਲ ਕਰਦੀ ਆ ਤੇ ਉਹ ਸੇਫ ਵੀ ਥੋੜ੍ਹਾ ਜਿਹਾ ਹੁੰਦੀ ਆ। ਕਈ ਲੋਕ ਇਹਨੂੰ ਖਾਂਦੇ ਆ, ਜਿੱਦਾਂ ਗਮੀਜ਼ ਨੇ ਜਾਂ ਡਰਿੰਕਸ ਨੇ, ਉਹਨਾਂ ਦੇ ਵਿੱਚ ਇਹਨੂੰ ਲੈਂਦੇ ਆ, ਤੇ ਉਹ ਜਿਹੜਾ ਜ਼ਿਆਦਾ ਸਮਾਂ ਲੱਗਦਾ ਆ, ਪਰ ਇਹਦਾ ਨਸ਼ਾ ਵੀ ਓਨਾ ਜ਼ਿਆਦਾ ਸਮਾਂ ਰਹਿੰਦਾ ਆ। ਹੁਣ ਜਿਹੜੀ ਵਾਰਨਿੰਗ ਇਹ ਦਿੱਤੀ ਆ ਕਿ ਜੇ ਕੋਈ ਪ੍ਰੈਗਨੈਂਟ ਔਰਤ ਆ ਜਾਂ ਕੋਈ ਬ੍ਰੈਸਟ ਫੀਡ ਕਰ ਰਹੀ ਆ ਔਰਤ, ਜਾਂ ਜਿਹੜੇ ਟੀਨੇਜਰਸ ਨੇ, ਇਹਨਾਂ ਨੂੰ ਇਹ ਬਿਲਕੁਲ, ਜਾਂ ਕੋਈ ਮੈਂਟਲ ਇਲਨੈਸ ਆ ਕਿਸੇ ਨੂੰ, ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਆ, ਲਿਵਰ ਆ, ਜਾਂ ਕਿਸੇ ਨੂੰ ਕੋਈ ਸਲੀਪ ਪ੍ਰੋਬਲਮ ਆ, ਉਹਨਾਂ ਨੂੰ ਇਹ ਕੈਨੇਬਸ ਯੂਜ਼ ਨਹੀਂ ਕਰਨੀ ਚਾਹੀਦੀ ਅਨਲੈਸ ਤੁਹਾਨੂੰ ਡਾਕਟਰ ਨਾ ਕਹੇ। ਹੁਣ ਉਹੀ ਵਰਗ ਯੂਜ਼ ਕਰ ਰਿਹਾ, ਜਿਨ੍ਹਾਂ ਨੂੰ ਨੀਂਦ ਦੀ ਪ੍ਰੋਬਲਮ ਆ ਉਹ ਯੂਜ਼ ਕਰ ਰਹੇ ਆ, ਤੇ ਜਿਹੜੇ ਟੀਨੇਜਰ ਨੇ ਉਹ ਯੂਜ਼ ਕਰ ਰਹੇ ਆ। ਹੁਣ ਦੂਜਾ ਇਹਦੇ ਨਾਲ ਇੱਕ ਸਮੱਸਿਆ ਇਹ ਆਉਂਦੀ ਹੈ ਕਿ ਤੁਸੀਂ ਮੰਨ ਲਓ ਕੁਝ ਹੋਰ ਦਵਾਈ ਲੈਂਦੇ ਆ, ਕੋਈ ਵੀ ਕਿਸੇ ਬਿਮਾਰੀ ਦੀ, BP ਦੀ, ਕੋਈ ਕੋਲੈਸਟਰੋਲ ਦੀ ਜਾਂ ਦੂਜੀ ਕੋਈ ਦਵਾਈ ਲੈਂਦੇ ਆ, ਇਹ ਉਸ ਦਵਾਈ ਦੇ ਨਾਲ ਜਿਹੜੀ ਇਹਦੀ ਇੰਟਰੈਕਸ਼ਨ ਹੋ ਜਾਂਦੀ ਹੈ। ਉਹ ਜਿਹੜੀ ਡਰੱਗ ਇੰਟਰੈਕਸ਼ਨ ਆ, ਉਹ ਬਹੁਤ ਖਤਰਨਾਕ ਆ। ਹੁਣ ਉਹ ਦੱਸਦੇ ਆ ਕਿ ਜਿਹੜਾ ਵੀ ਪ੍ਰੋਡਕਟ ਤੁਸੀਂ ਲੈ ਰਹੇ ਆ, ਇਹਨੂੰ ਚੈੱਕ ਕਰੋ ਇਹਦਾ ਸਰਟੀਫਿਕੇਟ। ਦੂਜਾ, ਜੇ ਇਹਨੂੰ ਲੈਣਾ ਆ ਤੁਸੀਂ ਡਾਕਟਰ ਨਾਲ ਗੱਲ ਕਰੋ ਪਹਿਲਾਂ, ਫਿਰ ਉਹਦੀ ਲੋ ਡੋਜ਼ ਜਿਹੜੀ ਆ 10 to 15 CBD ਉੱਥੋਂ ਸਟਾਰਟ ਕਰੋ, ਜਾਂ 1 ਤੋਂ ਲੈ ਕੇ 2.5 mg THC ਦੇ ਉੱਤੇ।
ਸਮੋਕ ਨਾ ਕਰੋ ਇਹਨੂੰ, ਸਗੋਂ ਜਿਹੜਾ ਆਇਲ ਆ ਜਾਂ ਕੈਪਸੂਲਸ ਨੇ ਉਹ ਯੂਜ਼ ਕਰੋ। ਜੇ ਤੁਹਾਨੂੰ ਡਿਜ਼ੀ ਲੱਗਦਾ ਹੈ ਜਾਂ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਆ ਤਾਂ ਇਹਨੂੰ ਬੰਦ ਕਰ ਦਿਓ। ਮੁੱਕਦੀ ਗੱਲ ਇਹਦੇ ਵਿੱਚ ਇਹ ਦੱਸੀ ਗਈ ਆ ਕਿ ਜਿਹੜਾ ਕੈਨਾਬਿਸ ਆ, ਜਿਹੜੀ ਭੰਗ ਆ, ਕੁਝ ਲੋਕਾਂ ਨੂੰ ਹੈਲਪ ਕਰਦੀ ਆ ਸੌਣ ਦੇ ਵਿੱਚ, ਸਪੈਸ਼ਲੀ ਜਿਹੜੇ ਪ੍ਰੋਡਕਟ ਹੈਗੇ ਆ। ਪਰ ਇਹਦੇ ਵਿੱਚ ਮੁੱਕਦੀ ਗੱਲ ਇਹ ਆ ਕਿ ਇਹ ਗਰੰਟੀ ਨਹੀਂ ਆ ਕਿ ਇਹ ਕੋਈ ਰਿਸਕ ਫਰੀ ਸੋਲੂਸ਼ਨ ਆ। ਇਹਦੇ ਨਾਲ ਕਈ ਕੁਝ ਹੋ ਸਕਦਾ ਆ ਤੇ ਤੁਹਾਡਾ ਨੁਕਸਾਨ ਜਿਹੜਾ ਫਾਇਦੇ ਨਾਲੋਂ ਵੱਡਾ ਹੋ ਸਕਦਾ ਆ। ਅਗਲੀ ਗੱਲਬਾਤ ਕੋਰਟ ਦੇ ਡਿਸੀਜਨ ਬਾਰੇ ਆ। ਇੱਕ ਅਪੀਲ ਕੋਰਟ ਨੇ ਪ੍ਰੈਜ਼ੀਡੈਂਟ ਟਰੰਪ ਦੇ ਹੱਕ ਦੇ ਵਿੱਚ ਜਾਂ ਜੇ ਟਰੰਪ ਪ੍ਰਸ਼ਾਸਨ ਉਹਨਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ ਤੇ ਉਹਨਾਂ ਨੂੰ ਪਰਮਿਸ਼ਨ ਦੇ ਦਿੱਤੀ ਹੈ ਕਿ ਤੁਸੀਂ ਨੈਸ਼ਨਲ ਗਾਰਡ ਟਰੂਪਸ ਨੂੰ ਪੋਰਟਲੈਂਡ ਓਰੇਗਨ ਦੇ ਵਿੱਚ ਭੇਜ ਸਕਦੇ ਆ। ਸਟੇਟ ਲੀਡਰ ਇਹਦਾ ਵਿਰੋਧ ਕਰ ਰਹੇ ਨੇ। ਪਹਿਲਾਂ ਵੀ ਉਹਨਾਂ ਨੇ ਵਿਰੋਧ ਕੀਤਾ ਸੀ, ਸਟਰੋਂਗਲੀ ਉਹਨਾਂ ਨੇ ਆਬਜੈਕਟ ਕੀਤਾ ਆ ਕਿ ਇਹ ਫੈਡਰਲ ਟਰੂਪਸ ਆਪਣੀ ਸਟੇਟ ਵਿੱਚ ਨਹੀਂ ਚਾਹੁੰਦੇ। ਇਹ ਤੋਂ ਪਹਿਲਾਂ ਜਿਹੜੀ ਪਹਿਲਾਂ ਰੈਸਟ੍ਰਿਕਸ਼ਨ ਸੀਗੀਆਂ, ਇੱਕ ਜੱਜ ਨੇ ਪਹਿਲਾਂ ਇੱਕ ਟੈਂਪਰੇਰੀ ਜਿਹੜੀ ਰਿਸਟ੍ਰੇਨਿੰਗ ਆਰਡਰ ਸੀਗੇ ਉਹ ਲਾ ਦਿੱਤੇ ਸੀ ਤੇ ਡਿਪਲੋਇਮੈਂਟ ਨੂੰ ਥੋੜ੍ਹੇ ਸਮੇਂ ਦੇ ਲਈ ਰੋਕ ਦਿੱਤਾ ਸੀ ਕਿ ਤੁਸੀਂ ਉੱਥੇ ਨਹੀਂ ਭੇਜ ਸਕਦੇ। ਹੁਣ ਉਹਦੇ ਤੋਂ ਬਾਅਦ ਜਿਹੜੀ ਅਪੀਲ ਸੀਗੀ ਉਹਨੇ ਸਾਰੇ ਦਾ ਸਾਰਾ ਕੁਝ ਬਦਲ ਦਿੱਤਾ। ਜਿਹੜਾ ਆਰਡਰ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਡਿਪਲੋਇਮੈਂਟ ਹੁਣ ਅੱਗੇ ਜਾ ਸਕਦੀ ਆ, ਕੇਸ ਜਿਹੜਾ ਆ ਉਹ ਨਾਲ ਚੱਲਦਾ ਰਹੂਗਾ। ਕਾਰਨ ਕੀ ਦਿੱਤਾ ਇਸ ਮਾਮਲੇ ਦੇ ਵਿੱਚ? ਇਹ ਦੱਸਿਆ ਗਿਆ ਕਿ ਰਾਸ਼ਟਰਪਤੀ ਟਰੰਪ ਇਹ ਕਹਿ ਰਹੇ ਆ ਕਿ ਜਿਹੜੇ ਇਹ ਟਰੂਪਸ ਨੇ, ਜਿਹੜੀ ਫੌਜ ਆ, ਇਹ ਚਾਹੀਦੀ ਆ, ਕਿਉਂਕਿ ਜਿਸ ਕਿਸਮ ਦੇ ਉੱਥੇ ਵਿਰੋਧ ਹੋ ਰਿਹਾ ਆ, ਜਿਸ ਕਿਸਮ ਦੀ ਪੋਰਟਲੈਂਡ ਦੇ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਫੈਸਿਲਿਟੀ ਦੇ ਵਿੱਚ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਅਨਰੈਸਟ ਫੈਲੀ ਆ, ਜਿੱਦਾਂ ਲੋਕ ਉੱਥੇ ਇਕੱਠੇ ਹੋ ਰਹੇ ਆ, ਉਹਨਾਂ ਨੂੰ ਲੋਕਲ ਪੁਲਿਸ ਦੇ ਨਾਲ ਜਾਂ ਉਸ ਤਰੀਕੇ ਨਾਲ ਹੈਂਡਲ ਨਹੀਂ ਕੀਤਾ ਜਾ ਸਕਦਾ। ਉੱਥੇ ਇਹ ਚਾਹੀਦੇ ਆ, ਇਹਨਾਂ ਨੂੰ ਭੇਜਣਾ ਜ਼ਰੂਰੀ ਆ। ਸੋ ਇਹ ਸਿਕਿਉਰਿਟੀ ਜਸਟੀਫਿਕੇਸ਼ਨ ਆ। ਉਹਨਾਂ ਨੇ ਇਹ ਕਿਹਾ ਕਿ ਜਦੋਂ ਉੱਥੇ ਟਰੂਪਸ ਭੇਜੇ ਜਾਣਗੇ, ਬਹੁਤ ਮਹੱਤਵਪੂਰਨ ਆ, ਤਾਂ ਕਿ ਜਿਹੜੇ ਫੈਡਰਲ ਲੋਕਲ ਉੱਥੇ ਡਿਸਐਗਰੀਮੈਂਟ ਹੈਗੀ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਕੀਤਾ ਜਾ ਸਕੇ। ਓਰੇਗਨ ਦੇ ਲੋਕਲ ਤੇ ਸਟੇਟ ਅਫੀਸ਼ੀਅਲਸ ਦੋਵੇਂ ਦਲੀਲ ਇਹ ਦੇ ਰਹੇ ਸੀ ਕਿ ਸਿਚੁਏਸ਼ਨ ਅੰਡਰ ਕੰਟਰੋਲ ਆ, ਇਦਾਂ ਦੀ ਗੱਲ ਕੋਈ ਨਹੀਂ, ਗੱਲ ਵਧਾ ਚੜਾ ਕੇ ਦੱਸੀ ਜਾ ਰਹੀ ਹੈ। ਇਸ ਕੇਸ ਦੇ ਵਿੱਚ ਜਿਹੜਾ ਕੋਰਟ ਦੇ ਵਿੱਚ ਹਜੇ ਵੀ ਇਹ ਕੇਸ ਅੱਗੇ ਚੱਲਦਾ ਰਹਿ ਸਕਦਾ ਹੈ, ਪਰ ਹੁਣ ਇਹਨਾਂ ਨੇ ਫੈਡਰਲ ਸਰਕਾਰ ਉੱਥੇ ਟਰੂਪਸ ਡਿਪਲੋਏ ਕਰ ਸਕਦੀ ਹੈ। ਕੇਸ ਨਹੀਂ ਨਿਬੜਿਆ, ਕੇਸ ਚੱਲਦਾ ਰਹੂਗਾ, ਪਰ ਹੁਣ ਜਿਹੜੀ ਫੈਡਰਲ ਸਰਕਾਰ ਆ ਉੱਥੇ ਇਹਨਾਂ ਨੂੰ ਭੇਜ ਸਕਦੀ ਆ। ਔਰ ਇਹ ਡਿਸੀਜਨ ਤੁਸੀਂ ਇਹ ਦੇਖੋ ਕਿ ਬਹੁਤ ਵੱਡਾ, ਇਹਨੂੰ ਜਦੋਂ ਵੱਡੇ ਪੱਧਰ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਤਾਂ ਰਾਸ਼ਟਰਪਤੀ ਟਰੰਪ ਨੇ ਥੋੜ੍ਹੇ ਦਿਨ ਪਹਿਲਾਂ ਧਮਕੀ ਦਿੱਤੀ ਹੈ ਕਿ ਨੈਸ਼ਨਲ ਗਾਰਡ ਸੈਨ ਫਰਾਂਸਿਸਕੋ ਦੇ ਵਿੱਚ ਲਾਏ ਜਾਣੇ ਆ ਜਾਂ ਅਮਰੀਕਾ ਦੇ ਕੁਝ ਹੋਰ ਸ਼ਹਿਰਾਂ ਦੇ ਵਿੱਚ ਭੇਜਣੇ ਆ। ਇਹਦਾ ਬਹੁਤ ਜ਼ਿਆਦਾ ਜਿਹੜਾ ਕ੍ਰਿਟਿਸਿਜ਼ਮ ਵੀ ਹੋ ਰਿਹਾ ਤੇ ਇਹ ਕਿਉਂਕਿ ਇਹਨਾਂ ਸ਼ਹਿਰਾਂ ਦੇ ਵਿੱਚ ਕ੍ਰਾਈਮ ਬਹੁਤ ਆ, ਡਿਸਆਰਡਰ ਬਹੁਤ ਆ, ਉਹਨੂੰ ਮੇਨਟੇਨ ਕਰਨਾ ਵੀ ਬਹੁਤ ਜ਼ਰੂਰੀ ਆ। ਸੋ ਇੱਕ ਪਾਸੇ ਇਹ ਮਾਮਲਾ ਗੰਭੀਰ ਆ, ਦੂਜੇ ਪਾਸੇ ਕਿਤੇ ਨਾ ਕਿਤੇ ਇਹ ਪੋਲੀਟੀਕਲ ਟੈਨਸ਼ਨ ਦਾ ਮਾਮਲਾ ਵੀ ਬਣਦਾ ਜਾ ਰਿਹਾ ਆ।
ਕਿ ਜਿਹੜੀ ਇੱਕ ਰਾਜਨੀਤਿਕ ਤਣਾਅ ਪੈਦਾ ਹੋ ਰਿਹਾ ਆ ਤੇ ਜਿਹੜਾ ਕਨਫਲਿਕਟ ਇਸ ਵੇਲੇ ਚੱਲਦਾ ਆ ਵੱਡਾ ਟਰੰਪ ਤੇ ਡੈਮੋਕ੍ਰੈਟ ਜਿਹੜੀਆਂ ਲੈਡ ਸਟੇਟਸ ਨੇ ਉਹਨਾਂ ਦੇ ਵਿੱਚ, ਸਪੈਸ਼ਲੀ ਕਿ ਜਿਹੜੇ ਪ੍ਰੋਟੈਸਟ ਨੇ ਜਾਂ ਲੋਕਲ ਲਾ ਐਨਫੋਰਸਮੈਂਟ ਉਹਨੂੰ ਹੈਂਡਲ ਕਰ ਸਕਦੀ ਕਿ ਨਹੀਂ ਕਰ ਸਕਦੀ, ਇਹਨੂੰ ਲੈ ਕੇ ਕਾਫੀ ਵੱਡਾ ਰੌਲਾ ਰੱਪਾ ਇਸ ਵੇਲੇ ਪਿਆ ਆ। ਸੋ ਇਹ ਫੈਸਲਾ ਇੱਕ ਤਰੀਕੇ ਦੇ ਨਾਲ ਟਰੰਪ ਪ੍ਰਸ਼ਾਸਨ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਆ ਤੇ ਇਹਦਾ ਆਉਣ ਵਾਲੇ ਬਾਕੀ ਥਾਵਾਂ ਦੇ ਉੱਤੇ ਵੀ ਅਸਰ ਕੁਦਰਤੀ ਤੌਰ ਦੇ ਉੱਤੇ ਪਏਗਾ। ਅਗਲੀ ਗੱਲਬਾਤ ਇੱਕ ਕੰਪਨੀ ਦਾ ਨਾਂ ਕੈਵਨਿਊ ਆ। ਕੈਵਨਿਊ ਕੰਪਨੀ ਟਾਇਲਨੋਲ ਬਣਾਉਂਦੀ ਆ। ਟਾਇਲਨੋਲ ਜਿਹਦੇ ਵਿੱਚ ਐਸੀਟਾਮੀਨੋਫਿਨ ਹੁੰਦੀ ਆ, ਜਾਂ ਅਸੀਂ ਦਰਦ ਦੇ ਲੈਂਦੇ ਆ ਜਾਂ ਬਾਡੀ ਟੈਂਪਰੇਚਰ ਨੂੰ ਘੱਟ ਕਰਨ ਦੇ ਲਈ, ਬੁਖਾਰ ਨੂੰ ਲਾਹੁਣ ਦੇ ਲਈ ਅਸੀਂ ਟਾਇਲਨੋਲ ਆਮ ਤੌਰ ਦੇ ਉੱਤੇ ਓਵਰ ਦਾ ਕਾਊਂਟਰ ਮਿਲਦੀ ਆ, ਉਹ ਲਈ ਜਾਂਦੀ ਆ। ਇਹਦਾ ਹੁਣ ਰੌਲਾ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਦੇ ਨਾਲ ਪੈ ਗਿਆ, FDA ਦੇ ਨਾਲ। ਦਵਾਈ ਉਹੀ ਆ, ਸਾਰਾ ਕੁਝ ਉਹੀ ਆ, ਇਹਦੇ ਲੇਬਲ ਨੂੰ ਲੈ ਕੇ ਰੌਲਾ ਆ। FDA ਕਹਿੰਦੀ ਆ ਕਿ ਇਹਦੇ ਲੇਬਲ ਨੂੰ ਚੇਂਜ ਕੀਤਾ ਜਾਵੇ। ਉਹਨਾਂ ਦਾ ਪ੍ਰਪੋਜ਼ਲ ਆ ਇੱਕ ਕਿ ਜਿਹੜਾ ਟਾਇਲਨੋਲ ਦਾ ਲੇਬਲ ਆ ਉਹਦੇ ਉੱਤੇ ਵਾਰਨਿੰਗ ਦਿੱਤੀ ਜਾਵੇ ਕਿ ਇਸ ਡਰੱਗ ਦੇ ਯੂਜ਼ ਕਰਨ ਦੇ ਨਾਲ ਪ੍ਰੈਗਨੈਂਸੀ ਤੇ ਔਟਿਜ਼ਮ ਜਾਂ ਜਿਹੜਾ ADHD ਆ ਉਹਦਾ ਬੱਚਿਆਂ ਦੇ ਵਿੱਚ ਸੰਬੰਧ ਜੁੜ ਸਕਦਾ। ਮਤਲਬ ਕੀ ਆ ਕਿ ਜੇ ਕੋਈ ਗਰਭਵਤੀ ਔਰਤ, ਪ੍ਰੈਗਨੈਂਟ ਔਰਤ ਇਹਨੂੰ ਲੈਂਦੀ ਆ ਉਸ ਅਵਸਥਾ ਦੇ ਵਿੱਚ, ਤਾਂ ਜਿਹੜਾ ਹੋਣ ਵਾਲਾ ਬੱਚਾ ਆ ਉਹਦੇ ਉੱਤੇ ਅਸਰ ਪੈ ਸਕਦਾ, ਔਟਿਸਟਿਕ ਹੋ ਸਕਦਾ, ਉਹਨੂੰ ਔਟਿਜ਼ਮ ਹੋ ਸਕਦਾ ਜਾਂ ਉਹਨੂੰ ADHD ਹੋ ਸਕਦੀ ਆ। ਹੁਣ ਕੰਪਨੀ ਦਾ ਰਿਸਪੌਂਸ ਇਹ ਆ, ਜਿਹੜੀ ਕੈਨਵਿਊ ਕੰਪਨੀ ਟਾਇਲਨੋਲ ਬਣਾਉਣ ਵਾਲੀ ਕੰਪਨੀ ਆ, ਉਹ ਇਹਦੇ ਨਾਲ ਸਹਿਮਤ ਨਹੀਂ ਆ। ਉਹ ਕਹਿੰਦੇ ਵੀ ਇਹ ਵਾਰਨਿੰਗ ਅਸੀਂ ਐਡ ਨਹੀਂ ਕਰ ਸਕਦੇ ਕਿਉਂਕਿ ਵਾਰਨਿੰਗ ਗਲਤ ਆ। ਉਹਦਾ ਰੀਜ਼ਨ ਇਹ ਆ, ਕੰਪਨੀ ਇਹ ਕਹਿੰਦੀ ਆ ਕਿ ਜਿਹੜੇ ਵਿਗਿਆਨਕ ਸਬੂਤ ਨੇ ਉਹ ਇਸ ਗੱਲ ਨੂੰ ਸਿੱਧ ਨਹੀਂ ਕਰਦੇ ਕਿ ਟਾਇਲਨੋਲ ਦੇ ਨਾਲ ਔਟਿਜ਼ਮ ਜਾਂ ADHD ਹੁੰਦਾ ਆ। ਐਕਸਪਰਟ ਬਹੁਤ ਸਾਰੇ ਜਿਹੜੇ ਹੈਲਥ ਰਿਸਰਚ ਨੇ ਉਹ ਵੀ ਕਲੀਅਰ ਕਨੈਕਸ਼ਨ ਇਹਨਾਂ ਦੋਵਾਂ ਚੀਜ਼ਾਂ ਦੇ ਵਿੱਚ ਸ਼ੋਅ ਨਹੀਂ ਕਰਦੇ। ਮਤਲਬ ਕੋਈ ਜਿਹੜਾ ਗਰਭ ਅਵਸਥਾ ਦੇ ਵਿੱਚ ਕਿਸੇ ਨੇ ਟਾਇਲਨੋਲ ਲਈ ਹੋਵੇ ਤੇ ਉਹ ਬੱਚਾ ਔਟਿਸਟਿਕ ਹੋ ਗਿਆ ਹੋਵੇ, ਇਹ ਸੰਬੰਧ ਜੁੜਦਾ ਨਹੀਂ। ਪਰ ਇੱਥੇ ਪਿਛਲੇ ਥੋੜਾ ਸਮਾਂ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਕਿਹਾ ਸੀ ਕਿ ਜਿਹੜੀ ਟਾਇਲਨੋਲ ਆ ਇਹਦਾ ਸੰਬੰਧ ਔਟਿਜ਼ਮ ਦੇ ਨਾਲ ਆ। ਅਮਰੀਕਾ ਦੇ ਵਿੱਚ ਔਟਿਜ਼ਮ ਦੇ ਵਿੱਚ ਵਾਧਾ ਬਹੁਤ ਜ਼ਿਆਦਾ ਹੋ ਰਿਹਾ। ਜਿੰਨੇ ਕੇਸ ਪਹਿਲਾਂ ਆਉਂਦੇ ਸੀ ਉਹਦੇ ਤੋਂ ਕਿੰਨੇ ਗੁਣਾ ਕੇਸ ਜ਼ਿਆਦਾ ਔਟਿਜ਼ਮ ਦੇ ਬੱਚਿਆਂ ਦੇ ਵਿੱਚ ਵੱਧ ਰਹੇ ਆ। ਇਹ ਪਹਿਲਾਂ ਨਹੀਂ ਸੀ ਹੁੰਦਾ ਇਦਾਂ। ਹੁਣ ਐਕਸਪਰਟ ਜਿਹੜੇ ਆ, ਹੈਲਥ ਐਕਸਪਰਟ ਡਾਕਟਰ, ਉਹ ਜਿਹੜੇ ਰਿਸਰਚ ਦੇ ਨਾਲ ਇਸ ਰਿਸਰਚ ਦੇ ਨਾਲ ਸਹਿਮਤ ਆ ਕਿ ਟਾਇਲਨੋਲ ਤੇ ਔਟਿਜ਼ਮ ਦੇ ਵਿੱਚ ਕੋਈ ਸੰਬੰਧ ਨਹੀਂ ਆ। ਹੁਣ ਜਦੋਂ ਉਹ ਸਹਿਮਤ ਨੇ ਤਾਂ ਫਿਰ ਇਹਦੇ ਉੱਤੇ ਲਿਖਿਆ ਨਹੀਂ ਜਾ ਸਕਦਾ। ਜਿਹੜਾ ਕੈਨਵਿਊ ਦਾ ਆਰਗੂਮੈਂਟ ਆ, ਕੰਪਨੀ ਇਹ ਕਹਿੰਦੀ ਆ ਕਿ ਐਸੀਟਾਮੀਨੋਫਿਨ ਇੱਕ ਇਹੋ ਜਿਹੀ ਦਵਾਈ ਆ, ਐਸੀਟਾਮੀਨੋਫਿਨ ਜਿਹੜੀ ਟਾਇਲਨੋਲ ਦੇ ਅੰਦਰ ਕੈਮੀਕਲ ਆ, ਜਿਹੜਾ ਉਹਦੇ ਅੰਦਰ ਮੋਲੀਕਿਊਲ ਆ, ਜਿਹਨੂੰ ਇੰਡੀਆ ਦੇ ਵਿੱਚ ਜਾਂ ਇੰਗਲੈਂਡ ਦੇ ਵਿੱਚ ਪੈਰਾਸੀਟਾਮੋਲ ਕਹਿੰਦੇ ਆ, ਉਹਨੂੰ ਇੱਥੇ ਆਪਣੇ ਨਾਰਥ ਅਮਰੀਕਾ ਦੇ ਵਿੱਚ ਐਸੀਟਾਮੀਨੋਫਿਨ ਕਹਿੰਦੇ ਆ। ਇਹ ਸਭ ਤੋਂ ਜ਼ਿਆਦਾ ਸਟੱਡੀ ਕੀਤੀ ਗਈ ਮੈਡੀਸਨ ਆ ਇਤਿਹਾਸ ਦੇ ਵਿੱਚ। ਜੇ ਕਿਸੇ ਦਵਾਈ ਦੇ ਉੱਤੇ ਸਭ ਤੋਂ ਵੱਧ ਖੋਜ ਹੋਈ ਆ ਤੇ ਉਹ ਐਸੀਟਾਮੀਨੋਫਿਨ ਜਾਂ ਇਹਦੇ ਉੱਤੇ ਹੋਈ ਆ। ਮਤਲਬ ਇਹ ਆ ਕਿ ਇਹ ਬਹੁਤ ਜ਼ਿਆਦਾ ਸੇਫ ਆ ਤੇ ਇਹਨੂੰ ਬਹੁਤ ਜ਼ਿਆਦਾ ਸੇਫ ਸਮਝਿਆ ਗਿਆ। FDA ਨੇ ਵਾਰਨਿੰਗ ਇਹ ਦਿੱਤੀ ਆ ਕਿ ਇਸ ਤਰ੍ਹਾਂ ਦੀ ਤੁਸੀਂ ਆਰਬਿਟਰੀ ਜਾਂ ਜਿਹੜਾ ਇਹ ਅਨਫੇਅਰ ਆ ਕਿ ਤੁਸੀਂ ਇਹਨੂੰ ਮਤਲਬ ਜਿਹੜਾ ਜੇ ਇਹ ਵਾਰਨਿੰਗ FDA ਜਿਹੜੀ ਦੇ ਰਹੀ ਆ, ਉਹਦੇ ਨਾਲ ਹੋਊਗਾ ਕੀ ਕਿ ਲੋਕਾਂ ਦੇ ਵਿੱਚ ਇੱਕ ਕਹਿ ਲਓ ਕਿ ਕਨਫਿਊਜ਼ਨ ਪੈਦਾ ਹੋ ਜੂਗੀ। ਟਰੰਪ ਐਡਮਿਨਿਸਟ੍ਰੇਸ਼ਨ ਸਪੋਰਟ ਕਰਦੇ ਆ ਇਸ ਗੱਲ ਦੀ ਕਿ ਸੇਫਟੀ ਵਾਰਨਿੰਗ ਹੋਣੀ ਚਾਹੀਦੀ ਆ। ਮੈਡੀਸਨ ਜਿਹੜੀ ਟਾਈਲਨੋਲ ਆ ਜਾਂ ਦੂਜੀਆਂ ਚੀਜ਼ਾਂ ਕਿਸੇ ਵੀ ਪ੍ਰੈਗਨੈਂਟ ਔਰਤ ਦੇ ਲਈ, ਇਸ ਵੇਲੇ ਸਿਚੁਏਸ਼ਨ ਜਿਹੜੀ ਡਿਬੇਟ ਦੇ ਥੱਲੇ ਆ। ਕੈਨਵਿਊ ਤੇ ਬਹੁਤ ਸਾਰੇ ਐਕਸਪਰਟ ਕਹਿੰਦੇ ਆ ਕਿ ਇਹ ਵਾਰਨਿੰਗ ਅਨਸੈਸਰੀ ਆ, ਗੈਰ ਲੋੜੀਂਦੀ ਆ, ਗੈਰ ਜ਼ਰੂਰੀ ਆ ਤੇ ਇਹਦੇ ਨਾਲ ਹੋਊਗਾ ਕਿ ਲੋਕਾਂ ਦੇ ਵਿੱਚ ਕਨਫਿਊਜ਼ਨ ਪੈਦਾ ਹੋ ਜੂਗੀ, ਲੋਕ ਡਰ ਜਾਣਗੇ ਤੇ ਕਿਉਂਕਿ ਇਹਦਾ ਕੋਈ ਸਟਰੋਂਗ ਪ੍ਰੂਫ ਹੈ ਨਹੀਂ, ਸਬੂਤ ਇਸ ਚੀਜ਼ ਦਾ ਕੋਈ ਜਿਹੜਾ ਬਹੁਤ ਵੱਡਾ ਹੈ ਨਹੀਂਗਾ, ਇਸ ਕਰਕੇ ਇਹਨੂੰ ਐਡ ਨਹੀਂ ਕੀਤਾ ਜਾਣਾ ਚਾਹੀਦਾ। ਜਦੋਂ ਕਿ ਰਾਸ਼ਟਰਪਤੀ ਟਰੰਪ ਦਾ ਦਾਅਵਾ ਆ ਕਿ ਇਸ ਤਰ੍ਹਾਂ ਹੈਗਾ ਤੇ FDA ਨੇ ਇਹ ਜਿਹੜਾ ਪ੍ਰਪੋਜ਼ਲ ਦਿੱਤਾ ਹੈ ਕਿ ਇਹਦੀ ਜਿਹੜਾ ਲੈਣੀ ਲੋਕਾਂ ਨੇ ਨਹੀਂ ਲੈਣੀ ਉਹਨਾਂ ਦੀ ਮਰਜ਼ੀ ਹੈ, ਪਰ ਉਹਦੇ ਤੇ ਵਾਰਨਿੰਗ ਜ਼ਰੂਰ ਲਿਖ ਦਿੱਤੀ ਜਾਵੇ। ਅਗਲੀ ਗੱਲਬਾਤ ਦੋਸਤੋ ਐਮਪੌਕਸ ਬਾਰੇ ਆ। ਐਮਪੌਕਸ ਦੇ ਕੇਸ ਕੈਲੀਫੋਰਨੀਆ ਦੇ ਵਿੱਚ ਸਾਹਮਣੇ ਆ ਰਹੇ ਆ। ਤਿੰਨ ਲੋਕ ਕੈਲੀਫੋਰਨੀਆ ਦੇ ਵਿੱਚ ਪਤਾ ਲੱਗਿਆ ਕਿ ਜਿਨ੍ਹਾਂ ਨੂੰ ਇਹ ਇਨਫੈਕਸ਼ਨ ਹੋਈ ਆ ਤੇ ਇਹ ਜਿਹੜਾ ਜ਼ਿਆਦਾ ਖਤਰਨਾਕ ਸਟ੍ਰੇਨ ਆ ਇਹਦਾ ਐਮਪੌਕਸ ਵਾਇਰਸ ਦਾ, ਜਿਹਨੂੰ ਕਲੇਡ 1 ਕਹਿੰਦੇ ਆ, ਇਹ ਪਹਿਲੀ ਵਾਰੀ ਅਮਰੀਕਾ ਦੇ ਵਿੱਚ ਫੈਲਿਆ। ਐਮਪੌਕਸ ਇੱਕ ਬਿਮਾਰੀ ਆ ਜਿਹੜੀ ਪਹਿਲੀ ਵਾਰੀ ਇਸ ਤਰੀਕੇ ਦੇ ਨਾਲ ਦੇਖੀ ਗਈ ਹੈ। ਹੋ ਕੀ ਰਿਹਾ, ਜਿਹੜੇ ਕੇਸਸ ਨੇ ਇਸ ਵੇਲੇ ਜਿਨ੍ਹਾਂ ਦੀ ਇਹ ਚਰਚਾ ਚੱਲ ਰਹੀ ਆ, ਇਹ ਲੌਂਗ ਬੀਚ ਦੇ ਉੱਤੇ ਤੇ ਲਾਸ ਐਂਜਲਸ ਕਾਉਂਟੀ ਦੇ ਵਿੱਚ ਮਿਲ ਰਹੇ ਆ ਕੋਈ। ਔਰ ਦੂਜੀ ਗੱਲ ਆ, ਇਹਨਾਂ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਆ ਕਿ ਪੇਸ਼ੈਂਟ ਨੇ ਕਿਤੇ ਬਾਹਰ ਟਰੈਵਲ ਕੀਤਾ ਤਾਂ ਉਹਨਾਂ ਨੂੰ ਕਿਸੇ ਹੋਰ ਥਾਂ ਤੋਂ ਬਿਮਾਰੀ ਲੱਗ ਗਈ। ਇਹ ਜਿਨ੍ਹਾਂ ਪੇਸ਼ੈਂਟਸ ਦੇ ਵਿੱਚ ਪਤਾ ਲੱਗਿਆ, ਇਹਨਾਂ ਨੇ ਅਬਰੋਡ ਰੀਸੈਂਟਲੀ ਟਰੈਵਲ ਹੀ ਨਹੀਂ ਕੀਤਾ। ਸੋ ਜਿਹੜੀ ਪੇਸ਼ੈਂਟਸ ਦੀ ਕੰਡੀਸ਼ਨ ਆ, ਇਹ ਜਿਹੜੀਆਂ ਤਿੰਨ ਲੋਕ ਨੇ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਇਹਨਾਂ ਨੂੰ, ਪਰ ਹੁਣ ਉਹ ਰਿਕਵਰ ਕਰ ਰਹੇ ਆ। California the department of public health ਜਿਹੜਾ ਹੈਗਾ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ। ਐਮਪੌਕਸ ਇੱਕ ਵਾਇਰਲ ਡਿਜ਼ੀਜ਼ ਆ, ਮਤਲਬ ਵਾਇਰਸ ਨਾਲ ਹੁੰਦੀ ਆ। ਵਾਇਰਸ ਜਿੱਦਾਂ ਜਿਹੜਾ ਕੋਵਿਡ ਸੀਗਾ, ਇਹ ਵਾਇਰਸ ਨਾਲ ਫੈਲਿਆ ਸੀ ਤੇ ਫਲੂ ਵਰਗੇ ਸਿੰਪਟਮ ਹੁੰਦੇ ਆ ਇਹਦੇ ਚ। ਪਹਿਲਾਂ ਬੁਖਾਰ ਹੁੰਦਾ, ਫਿਰ ਠੰਡ ਲੱਗਦੀ ਆ, ਫਿਰ ਸਰੀਰ ਟੁੱਟਦਾ ਆ ਤੇ ਬਾਅਦ ਦੇ ਵਿੱਚ ਜਿਹੜੇ ਰੈਸ਼ ਹੋ ਜਾਂਦੇ ਆ ਤੇ ਜਿਹੜੇ ਰੈਸ਼ ਆ ਬਾਅਦ ਦੇ ਵਿੱਚ ਉਹ ਬਲਿਸਟਰਸ ਜਿਹੇ ਜਾਂ ਉਹ ਬਣ ਜਾਂਦੇ ਆ, ਛਾਲੇ ਜਿਹੇ ਉਹ ਬਣ ਜਾਂਦੇ ਆ। ਦੋ ਤਰ੍ਹਾਂ ਦੀ ਇਹਦੀ ਕਿਸਮ ਦੱਸਦੇ ਆ ਇਹ ਵਾਇਰਸ, ਦੋ ਤਰ੍ਹਾਂ ਦੀ ਇਹਦੀਆਂ ਕਲੇਡਸ ਨੇ ਜਾਂ ਟਾਈਪਸ ਨੇ। ਕਲੇਡ 1 ਇਹ ਕਹਿੰਦੇ ਆ ਕਿ ਜ਼ਿਆਦਾ ਸਵੀਅਰ ਆ। ਸੈਂਟਰਲ ਤੇ ਈਸਟ ਅਫਰੀਕਾ ਦੇ ਵਿੱਚ ਇਹ ਕਾਮਨ ਆ, ਸਪੈਸ਼ਲੀ ਡੈਮੋਕ੍ਰੈਟਿਕ ਰਿਪਬਲਿਕ ਆਫ ਕਾਂਗੋ ਦੇ ਵਿੱਚ। ਜਿਹੜਾ ਕਲੇਡ 2 ਆ, ਇਹ ਥੋੜਾ ਜਿਹਾ ਮਾਈਲਡ ਹੈਗਾ ਉਹਦਾ ਰੂਪ, ਤੇ ਇਹ ਜਿਹੜਾ 2022 US outbreak ਜਿਹੜੀ ਹੋਈ ਸੀ, ਉਹਦੇ ਲਈ ਜ਼ਿੰਮੇਵਾਰ ਇਹੀ ਸੀਗਾ। ਹੁਣ ਇਹ ਗੱਲ ਕਿਉਂ ਮਹੱਤਵਪੂਰਨ ਆ ਜਾਂ ਇਹ ਮੈਟਰ ਕਿਉਂ ਚੀਜ਼ ਕਰਦੀ ਆ? ਐਕਸਪਰਟ ਇਹ ਕਹਿੰਦੇ ਆ ਕਿ ਜਿਹੜੀ ਅਪੀਅਰੈਂਸ ਆ ਕਲੇਡ 1 ਦੀ ਅਮਰੀਕਾ ਦੇ ਵਿੱਚ, ਇਹ ਸੀਰੀਅਸ ਆ ਤੇ ਇਹਨੂੰ ਮੋਨੀਟਰ ਕੀਤਾ ਜਾਣਾ ਚਾਹੀਦਾ ਬਹੁਤ ਕੇਅਰਫੁਲੀ, ਕਿਉਂਕਿ ਐਗਜ਼ੈਕਟਲੀ ਇਹਦਾ ਜਿਹੜਾ ਉੱਥੇ ਅਫਰੀਕਾ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਇਹੀ ਕਿਸਮ ਜਿਹੜੀ ਇੱਥੇ ਦੇਖੀ ਗਈ ਹੈ, ਸ਼ਾਇਦ ਉੱਥੇ ਨਾ ਹੋਵੇ। ਜਿਹੜੇ ਲੋਕ ਜਿਨ੍ਹਾਂ ਦਾ ਇਮਿਊਨ ਸਿਸਟਮ ਵੀਕ ਆ, ਉਹਨਾਂ ਦੇ ਉੱਤੇ ਸਿੱਧਾ ਅਸਰ ਪੈ ਸਕਦਾ, ਉਹਨਾਂ ਨੂੰ ਸਿੱਧੀ ਇਹ ਜਲਦੀ ਬਿਮਾਰ ਕਰ ਸਕਦੀ ਹੈ ਤੇ ਹਸਪੀਟਲ ਕੇਅਰ ਚਾਹੀਦੀ ਆ। ਐਮਪੌਕਸ ਜਿਹੜਾ ਕਲੋਜ਼ ਫਿਜ਼ੀਕਲ ਕੰਟੈਕਟ ਦੇ ਥਰੂ, ਜਿਵੇਂ ਸੈਕਸੁਅਲ ਕੰਟੈਕਟ ਆ, ਉਹਦੇ ਥਰੂ ਜ਼ਿਆਦਾ ਫੈਲਦੀ ਆ। ਅਮਰੀਕਾ ਦੇ ਵਿੱਚ ਜਿਹੜੇ ਟਰਾਂਸਜੈਂਡਰ ਨੇ, ਉਹਨਾਂ ਦੇ ਵਿੱਚ ਵੀ ਪਹਿਲਾਂ ਇਸੇ ਤਰੀਕੇ ਦੀਆਂ ਆਊਟਬ੍ਰੇਕਸ ਹੋਈਆਂ ਸੀ। ਹੁਣ ਇਹਦੀ ਗੱਲ ਆਉਂਦੀ ਹੈ ਕਿ ਵੈਕਸੀਨ ਦੀ ਪ੍ਰੋਟੈਕਸ਼ਨ ਕਿੰਨੀ ਹੈ। ਦੱਸਿਆ ਇਹ ਜਾ ਰਿਹਾ ਕਿ ਜਿਹੜੀ ਇੱਕ ਜੇਨੀਅਸ ਵੈਕਸੀਨ ਆ, ਉਹ ਦੋਵਾਂ ਕਲੇਡਸ ਤੋਂ ਪ੍ਰੋਟੈਕਟ ਕਰਦੀ ਆ ਤੇ ਦੋ ਡੋਜ਼ ਇਹਦੀਆਂ ਇੱਕ ਮਹੀਨੇ ਦੇ ਫਰਕ ਦੇ ਨਾਲ ਦਿੱਤੀਆਂ ਜਾਂਦੀਆਂ, ਤੇ ਇਹਦੇ ਨਾਲ ਜਿਹੜਾ ਆ ਕੋਈ ਨਾ ਕੋਈ ਇਨਫੈਕਸ਼ਨ ਜਿਹੜੀ ਉਹ ਨਹੀਂ ਹੁੰਦੀ। ਪਬਲਿਕ ਰਿਸਕ ਬਹੁਤ ਘੱਟ ਦੱਸਿਆ ਗਿਆ, ਹਾਲਾਂਕਿ ਅਫੀਸ਼ੀਅਲ ਕਹਿੰਦੇ ਆ ਕਿ ਕੋਈ ਆਮ ਪਬਲਿਕ ਨੂੰ ਇਹਦੇ ਨਾਲ ਬਹੁਤ ਵੱਡਾ ਖਤਰਾ ਨਹੀਂ ਆ, ਕਿਉਂਕਿ ਜਿਹੜਾ ਕੈਜੂਅਲ ਕੰਟੈਕਟ ਆ, ਜਿੱਦਾਂ ਕਿਸੇ ਦੇ ਨੇੜੇ ਜਾਣਾ ਜਾਂ ਜਿਹੜਾ ਉਸ ਤਰੀਕੇ ਦੇ ਨਾਲ ਹੋਣਾ, ਉਹ ਐਡਾ ਵੱਡਾ ਖਤਰਾ ਨਹੀਂ ਬਣਦਾ। ਸਾਇੰਟਿਸਟ ਹਜੇ ਵੀ ਇਹਨੂੰ ਸਟੱਡੀ ਕਰ ਰਹੇ ਆ ਕਿ ਵੈਕਸੀਨ ਕਿੰਨਾ ਕੁ ਚਿਰ ਤੋਂ ਪ੍ਰੋਟੈਕਟ ਕਰ ਸਕਦੀ ਹੈ, ਇਹ ਕਿੱਥੋਂ ਆਈ ਹੈ ਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਰੂਪ ਜਿਹੜਾ ਹੋ ਸਕਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।